ਪੀਵੀ ਟੈਂਟਰਪੈਂਟ ਦੇ ਕੇ ਜਸਕਰ ਦਾ ਸਵਾਗਤ ਕੀਤਾ ਜਾਂਦਾ ਹੈ ਕਿ ਜ਼ਿਲ੍ਹਾ ਗਰਦਾਰਪੁਰ ਹਲਕਾ ਸ੍ਰੀ ਹਰਮਿੰਦਰਪੁਰ ਵਿਖੇ ਪਿੰਡ ਪ੍ਰਾਣਾ ਬੱਲਦਲਵਾਰ ਤੋਂ ਸਿੱਖ ਨੌਜਵਾਨ ਆਪਣੇ 2022 ਦੇ ਵਿੱਚ ਅਮਰੀਕਾ ਚ ਪਹੁੰਚਿਆ ਗਿਆ ਹੈ ਉਸ ਤੋਂ ਬਾਅਦ ਕੀ ਦਿਖੇ ਕਿ ਅੱਜ ਤੋਂ 10 ਤਿੰਨ ਪਹਿਲਾਂ ਕਿ ਉਸ ਪਤਨੀ ਦੱਸਿਆ ਹੈ ਕਿ ਸਾਡੇ ਪਤੀ ਨਾਲ ਸਾਡਾ ਸੁਮਨਕ ਨਹੀਂ ਹੋ ਰਿਹਾ ਉਸ ਮੇਰਾ ਸੁਪਤੀ ਲਾਪਤਾ ਹੋ ਗਿਆ ਵਾ ਆ ਸੁਣੀਏ ਉਹਨਾਂ ਦੀ ਗਵਾਹੀ ਜੀ ਉਹਨਾਂ ਨੇ ਮੈਨੂੰ 22 ਤਰੀਕ ਗੱਲ ਮੇਰੀ ਲਾਸਟ ਗੱਲ ਹੋਈ ਹੈ ਜੀ ਮੈਂ ਇਹ ਬੋਲਿਆ ਕਿ ਮੇਰੇ ਮਾਲਕ ਨੇ ਮੈਨੂੰ ਪੈਸੇ ਦਿੱਤੇ ਨੇ ਮੈਂ ਗੱਡੀ ਲੈਣ ਜਾਣਾ ਹੈ ਜੀ ਉਸ ਤੋਂ ਬਾਅਦ ਮੇਰੀ ਉਹਨਾਂ ਨਾਲ ਕੋਈ ਗੱਲ ਨਹੀਂ ਹੋਈ ਨਾ ਕਿ ਪੈਸੇ ਆયા ਮੈਨੂੰ ਤੇ ਪਹਿਲੇ ਜਿਹੜੀ ਗੱਲਬਾਤ ਸੀ ਕਿੰਨੇ ਦਿਨ ਬਾਅਦ ਉਹ ਫੋਨ ਕਰਦੇ ਸੀਗੇ ਦੇਲੀ ਫੋਨ ਕਰਦੇ ਸੀ ਜਿਆਦਾ ਟਾਈ ਟਾਈ ਕਿੰਨੇ ਦੇਲੀ ਫੋਨ ਕਰਦਾ ਤੇ ਤੁਹਾਨੂੰ ਕੀ ਲੱਗਦਾ ਕਿ ਕੀ ਕਰਨ ਹੋ ਸਕਦਾ ਉਹਨੂੰ ਤੋਂ ਗੋਮਣ ਹੁੰਦਾ ਤੇ ਕੀ ਉਥੇ ਮਾਲਕਾਂ ਜਿਹਨਾਂ ਕੋ ਕੰਮ ਕਰਦਾ ਸੀ ਉਹਨਾਂ ਕੋ ਕਾਰਵਾਈ ਕੀਤੀ ਹੈ ਜੀ ਕੰਪਲੀਟ ਕਰਵਾਈ ਹੈ ਤੇ ਕਿੰਨੇ ਦਿਨ ਹੋ ਗਏ ਨੇ ਤੁਹਾਨੂੰ ਉਹਨਾਂ ਨੂੰ ਇਹ ਕੀ ਮੰਗ ਕਰਦੇ ਹੋ ਤੁਸੀਂ ਅਸੀਂ ਮੰਗੇ ਕਰਦੇ ਆ ਤੇ ਸਾਨੂੰ ਚਲੋ ਤੁਹਾਨੂੰ ਪਤਾ ਲੱਗਣਾ ਚਾਹੀਦਾ ਇਹ ਨਾ ਪੈਸਾ ਟੱਡਾ ਇਸ ਨੂੰ ਲੋਕਾਇਤੇ ਸੁਭੇਦਾਰ ਲਖਵਿੰਦਰ ਸਿੰਘ ਨੇ ਜਾਣ ਕੇ ਜੰਦਿਆ ਹੈ ਕਿ ਕਰਜ਼ਾ ਚੋਕ ਕੇ ਜਮੀਨ ਗਾਣੇ ਪਾ ਕੇ ਇਸ ਬੱਚੇ ਨੂੰ ਬਾਹ ਭੇਜਿਆ ਗਿਆ ਜੀ ਆਈਐਸ ਉਹਨੀਆਂ ਸੁਭੇਦਾਰ ਲਖਵਿੰਦਰ ਸਿੰਘ ਦੀ ਬਾਨੀ 22 ਤਰੀਕ ਨੂੰ ਲਾਸਟ ਇਹਨਾਂ ਗੱਲਬਾਤ ਇਹਨਾਂ ਨੂੰ ਮੈਸੇਜ ਦੀ ਜੀ ਇਹ ਸਾਨੂੰ ਜੋ ਖਬਰ ਮਿਲੀ ਹੈ ਮਾਲਕ ਨਾਲ ਗੱਲਬਾਤ ਹੋਈ ਹੈ ਉਹਨਾਂ ਨੇ ਡਾਲਰ ਲਏ ਆਪਣੇ 4000 ਜੀ ਲੈ ਕੇ ਗੱਡੀ ਲੰਘੇ ਸੀ ਠੀਕ ਹੈ ਉਸ ਤੋਂ ਬਾਅਦ ਉਹਨਾਂ ਦਾ ਫੋਨ ਬੰਦ ਹੈ ਕੋਈ ਰਿਪੋਰਟ ਨਹੀਂ ਆ ਰਹੀ ਕੇ ਪਾਸੋਂ ਕੋਈ ਕੰਟੈਕਟ ਨਹੀਂ ਹੋ ਰਿਹਾ ਅਸੀਂ ਬਹੁਤ ਕੋਸ਼ਿਸ਼ ਕਰ ਰਹੇ ਹਾਂ ਜਿੰਨੇ ਕੋਤੇ ਮੈਂ ਬੈਠਿਆ ਸਾਰੇ ਗੱਲਬਾਤ ਕਰ ਰਹੇ ਹਾਂ ਪਰ ਕੋਈ ਵੀ ਅਜੇ ਤੱਕ ਕੁਝ ਹਾਸਲ ਨਹੀਂ ਹੋਇਆ ਕੀ ਕਾਰਨ ਲੱਗਦਾ ਤੁਹਾਨੂੰ ਕਾਰਨ ਜੀ ਉਹ ਦੇਖੋ ਸ਼ਾਇਦ ਮੈਨੂੰ ਲੱਗਦਾ ਜਦੋਂ ਕੋਈ ਲਟੇਰੇ ਪੈ ਗਿਆ ਕਿਉਂਕਿ ਪੈਸੇ ਹੀ ਹੱਥ ਵਿੱਚ ਕੋਈ 10-12000 ਡਾਲਰ ਹੈਗੇ ਸੋਦ ਕੋਲ ਮੈਨੂੰ ਤੇ ਇਹੋ ਹੀ ਕਾਰਨ ਲੱਗਦਾ ਅਜੇ ਤੱਕ ਕੋਈ ਵੀ ਖਬਰ ਨਹੀਂ ਮਿਲੀ ਉਸ ਕੰਪਨੀ ਦੀ ਹੋਈ ਹੈ ਉਸ ਨਾਲ ਵਿਸਤਾਰ ਗਿਆ ਹੈ ਸ਼ਾਇਦ ਤੁਹਾਨੂੰ ਪਤਾ ਲੱਗਿਆ ਹੋਵੇ ਮੈਂ ਪੂਰਾ ਉੱਤੇ ਬਾਇਓ ਡਾਟ ਕਰਦਾ ਤਾਂ ਇਹ ਤੱਕ ਕੋਈ ਖਾਸ ਨਹੀਂ ਹੋਇਆ ਇੱਥੇ ਵੀ ਕੋਸ਼ਿਸ਼ ਕਰਤਾ ਜਿਕਰਵਾਈ ਤੁਸੀਂ ਅਜੇ ਤੱਕ ਨਿਕਾਈ ਪੱਲਾ ਮੈਂ ਇਹ ਸੋਚਿਆ ਕਿ ਚਲੋ ਕਰਦੇ ਚਲੋ ਕਿਮਾਂ ਕਰਦੇ ਆਂ ਭਾਂਗੋ ਕਰਦੇ ਆਂ ਕਿ ਜਲਦੋ ਜਲ ਸਾਨੂੰ ਕਾੜੀ ਕਾਜ ਦਾ ਪਤਾ ਲੱਗਣਾ ਚਾਹੀਦਾ ਕਿ ਪਰਿਵਾਰ ਦੇਖ ਰਿਹਾ ਬਹੁਤ ਕੰਡੀਸ਼ਨ ਉਹਨਾਂ ਕਰਾਵੇ ਬੜੇ ਤਰਲੇ ਨਾਲ ਭੇਜਿਆ ਸੀ ਬਾਹਰ ਕਰਜ਼ਾ ਚੁੱਕ ਕੇ ਤੇ ਅੱਜ 9 ਦਿਨ ਹੋ ਗਏ ਅਜੇ ਕੋਈ ਵੀ ਖਬਰ ਨਹੀਂ ਮਿਲਿਆ